ਮੁੰਬਈ ਤੋਂ ਜਦ ਸਿੱਧਾ ਆਦਮਪੁਰ ਉਤਰੇ Satinder Sartaaj ਤਾਂ ਪਹੁੰਚ ਗਏ ਆਪਣੇ ਨਾਨਕੇ ਪਿੰਡ। ਉੱਥੇ ਦਾ ਮਾਹੌਲ ਕੀ ਸੀ, ਜ਼ਰਾ ਤੁਸੀਂ ਵੀ ਵੇਖੋ।
ਇਤਫਾਕ ਨਾਲ ਬੰਬੇ ਤੋਂ ਸਿੱਧੇ ਆਦਮਪੁਰ ਏਅਰਪੋਰਟ ਉਤਰੇ। ਸਾਡਾ ਨਾਨਕਾ ਪਿੰਡ ਲੁਟੇਰਾ ਕਲਾਂ ਉੱਥੋਂ ਸਿਰਫ ਗਿਆਰਾਂ ਕਿਲੋਮੀਟਰ ਹੀ ਹੈ, ਸੋ ਨਾਨਕੇ ਘਰ ਜਾਣ ਦਾ ਸਬੱਬ ਬਣ ਗਿਆ।
ਪੁਰਾਣਾ ਘਰ।
ਨਾਨਾ ਜੀ ਵਾਲਾ। ਉਹ ਗਲੀਆਂ ਜਿੱਥੇ ਖੇਡਦਿਆਂ ਪਹਿਲੀ ਵਾਰ ਹਾਰਮੋਨੀਅਮ ਦੀ ਆਵਾਜ਼ ਸੁਣੀ ਤੇ ਸਦਾ ਲਈ ਸੰਗੀਤ ਨਾਲ ਸਾਂਝ ਬਣ ਗਈ, ਤੇ ਇਹ ਰਾਬਤਾ ਬਣਾਉਣ ਵਾਲੇ ਸਰਦਾਰ ਲਖਵੀਰ ਸਿੰਘ ਜੀ ਦੇ ਘਰ ਜਾਣ ਦਾ ਵੀ ਮੌਕਾ ਬਣ ਗਿਆ। ਸਭ ਤੋਂ ਅਹਿਮ ਰਹੀ ਪਿੰਡ ਦੇ ਗੁਰਦੁਆਰਾ ਸਾਹਿਬ ਜਾਣ ਦੀ ਗੱਲ, ਜਿੱਥੇ ਛੋਟੇ ਹੁੰਦਿਆਂ ਮਾਈਕ ਵਿੱਚ ਪਾਠ ਕਰਨਾ ਤੇ ਪਿੰਡ ਨੂੰ ਪਤਾ ਲੱਗ ਜਾਣਾ ਕਿ ਵਲੈਤੀਆਂ ਦਾ ਦੋਹਤਾ ਆਇਆ ਹੋਇਆ ਹੈ। ਬੰਨ੍ਹ ਉੱਤੇ ਟਾਇਰ ਚਲਾਉਣ ਦੀਆਂ ਯਾਦਾਂ ਸਮੇਤ ਕਈਆਂ ਦੇ ਨਾਮ ਚੇਤੇ ਆ ਗਏ, ਜਿਵੇਂ ਉਸ ਦੌਰ ਵਿੱਚ ਹੀ ਜੀ ਰਹੇ ਹੋਈਏ, ਤੇ ਯਾਦਾਂ ਦੇ ਐਸੇ ਸਰਮਾਏ ਹੀ ਹੌਲੀ-ਹੌਲੀ ਕਲਮਾਂ ਵਿੱਚ ਰਚਦੇ ਗਏ ਤੇ ਸਤਿੰਦਰ ਹੌਲੀ-ਹੌਲੀ ਸਰਤਾਜ ਹੋ ਗਿਆ।
ਮੁੰਬਈ ਤੋਂ ਜਦ ਸਿੱਧਾ ਆਦਮਪੁਰ ਉਤਰੇ Satinder Sartaaj ਤਾਂ ਪਹੁੰਚ ਗਏ ਆਪਣੇ ਨਾਨਕੇ ਪਿੰਡ। ਉੱਥੇ ਦਾ ਮਾਹੌਲ ਕੀ ਸੀ, ਜ਼ਰਾ ਤੁਸੀਂ ਵੀ ਵੇਖੋ।
ਇਤਫਾਕ ਨਾਲ ਬੰਬੇ ਤੋਂ ਸਿੱਧੇ ਆਦਮਪੁਰ ਏਅਰਪੋਰਟ ਉਤਰੇ। ਸਾਡਾ ਨਾਨਕਾ ਪਿੰਡ ਲੁਟੇਰਾ ਕਲਾਂ ਉੱਥੋਂ ਸਿਰਫ ਗਿਆਰਾਂ ਕਿਲੋਮੀਟਰ ਹੀ ਹੈ, ਸੋ ਨਾਨਕੇ ਘਰ ਜਾਣ ਦਾ ਸਬੱਬ ਬਣ ਗਿਆ।
ਪੁਰਾਣਾ ਘਰ।
ਨਾਨਾ ਜੀ ਵਾਲਾ। ਉਹ ਗਲੀਆਂ ਜਿੱਥੇ ਖੇਡਦਿਆਂ ਪਹਿਲੀ ਵਾਰ ਹਾਰਮੋਨੀਅਮ ਦੀ ਆਵਾਜ਼ ਸੁਣੀ ਤੇ ਸਦਾ ਲਈ ਸੰਗੀਤ ਨਾਲ ਸਾਂਝ ਬਣ ਗਈ, ਤੇ ਇਹ ਰਾਬਤਾ ਬਣਾਉਣ ਵਾਲੇ ਸਰਦਾਰ ਲਖਵੀਰ ਸਿੰਘ ਜੀ ਦੇ ਘਰ ਜਾਣ ਦਾ ਵੀ ਮੌਕਾ ਬਣ ਗਿਆ। ਸਭ ਤੋਂ ਅਹਿਮ ਰਹੀ ਪਿੰਡ ਦੇ ਗੁਰਦੁਆਰਾ ਸਾਹਿਬ ਜਾਣ ਦੀ ਗੱਲ, ਜਿੱਥੇ ਛੋਟੇ ਹੁੰਦਿਆਂ ਮਾਈਕ ਵਿੱਚ ਪਾਠ ਕਰਨਾ ਤੇ ਪਿੰਡ ਨੂੰ ਪਤਾ ਲੱਗ ਜਾਣਾ ਕਿ ਵਲੈਤੀਆਂ ਦਾ ਦੋਹਤਾ ਆਇਆ ਹੋਇਆ ਹੈ। ਬੰਨ੍ਹ ਉੱਤੇ ਟਾਇਰ ਚਲਾਉਣ ਦੀਆਂ ਯਾਦਾਂ ਸਮੇਤ ਕਈਆਂ ਦੇ ਨਾਮ ਚੇਤੇ ਆ ਗਏ, ਜਿਵੇਂ ਉਸ ਦੌਰ ਵਿੱਚ ਹੀ ਜੀ ਰਹੇ ਹੋਈਏ, ਤੇ ਯਾਦਾਂ ਦੇ ਐਸੇ ਸਰਮਾਏ ਹੀ ਹੌਲੀ-ਹੌਲੀ ਕਲਮਾਂ ਵਿੱਚ ਰਚਦੇ ਗਏ ਤੇ ਸਤਿੰਦਰ ਹੌਲੀ-ਹੌਲੀ ਸਰਤਾਜ ਹੋ ਗਿਆ।